ਸਤਿ ਸ੍ਰੀ ਅਕਾਲ ਦੋਸਤੋ। ਸਵੇਰ ਦੀ ਲੜਾਈ, ਨੀਂਦ ਤੋਂ ਜਾਗਣ ਤੱਕ ਦੀ ਲੜਾਈ। ਇਹ ਲੜਾਈ ਉਹ ਲੜਾਈ ਹੈ ਜੋ ਬਚਪਨ ਵਿੱਚ ਅਕਸਰ ਮਾਂ ਵੱਲੋਂ ਆਪਣੇ ਬੱਚੇ ਨੂੰ ਜਗਾਉਣ ਲਈ ਕੀਤੀ ਜਾਂਦੀ ਹੈ। ਬਚਪਨ ਵਿੱਚ ਨੀਂਦ ਬਹੁਤ ਪਿਆਰੀ ਲੱਗਦੀ ਹੈ। ਮਾਂ ਵੱਲੋਂ ਬੱਚੇ ਨੂੰ ਜਗਾਉਣ ਦੀ ਇਹ ਇੱਕ ਰੋਜ਼ਮੱਰਾ ਦੀ ਮਜ਼ੇਦਾਰ ਘਟਨਾ ਹੁੰਦੀ ਹੈ। ਇਸ ਤਰ੍ਹਾਂ ਜਗਾਉਣ ਵੇਲੇ ਬੱਚੇ ਲਈ ਸਭ ਤੋਂ ਵੱਡਾ ਦੁਸ਼ਮਣ ਉਹ ਮਾਂ ਵੱਲੋਂ ਜਗਾਉਣਾ ਹੀ ਲੱਗਦਾ ਹੈ। ਸਵੇਰ ਦੀ ਨੀਂਦ ਸਭ ਤੋਂ ਮਿੱਠੀ ਹੁੰਦੀ ਹੈ, ਖਾਸ ਕਰਕੇ ਜਦੋਂ ਦੇਰ ਰਾਤ ਤੱਕ ਜਾਗਿਆ ਗਿਆ ਹੋਵੇ, ਤਾਂ ਸਵੇਰ ਦੇ ਕੁਝ ਘੰਟੇ ਸੋਨੇ ਤੋਂ ਵੀ ਵੱਧ ਕੀਮਤੀ ਜਿਹੇ ਲੱਗਦੇ ਹਨ। ਬਚਪਨ ਦੀ ਨੀਂਦ ਵੀ ਐਸੀ ਹੀ ਹੁੰਦੀ ਹੈ, ਜਿੱਥੇ ਬੱਚੇ ਖੇਡਾਂ ਵਿੱਚ ਮਗਨ ਰਾਤ ਨੂੰ ਸੌਣ ਵੇਲੇ ਆਨਾਕਾਨੀ ਕਰਦੇ ਹਨ ਅਤੇ ਸਵੇਰੇ ਉੱਠਣ ਵੇਲੇ। ਸਵੇਰ ਵੇਲੇ ਜਦ ਬੱਚੇ ਨੂੰ ਮਾਂ ਵੱਲੋਂ ਜਗਾਇਆ ਜਾਂਦਾ ਹੈ, ਤਾਂ ਬੱਚਾ ਉਸ ਵਕਤ ਕਈ ਵਾਰ ਨਾਰਾਜ਼, ਕਈ ਵਾਰ ਗੁੱਸੇ ਹੋ ਕੇ ਵੀ ਦਿਖਾਉਂਦਾ ਹੈ, ਪਰ ਅਸਲ ਵਿੱਚ ਮਾਂ ਦੇ ਧੱਕੇ ਨਾਲ ਜਗਾਉਣ ਵਿੱਚ ਵੀ ਪਿਆਰ ਹੁੰਦਾ ਹੈ। ਉਹ ਚਾਹੁੰਦੀ ਹੈ ਕਿ ਉਸ ਦਾ ਬੱਚਾ ਸਹੀ ਸਮੇਂ ਤੇ ਉੱਠੇ, ਆਪਣੇ ਕੰਮਕਾਰ ਪੂਰੇ ਕਰੇ ਅਤੇ ਜੀਵਨ ਵਿੱਚ ਅੱਗੇ ਵਧੇ। ਅਗਰ ਇਸ ਵਿਸ਼ੇ ਨੂੰ ਕਹਾਣੀ ਰਾਹੀਂ ਪੇਸ਼ ਕਰਨ ਦੀ ਕੋਸ਼ਿਸ਼ ਕਰੀਏ ਤਾਂ ਅਸੀਂ ਦੇਖਦੇ ਹਾਂ, ਸਵੇਰ ਦਾ ਸਮਾਂ ਸੀ। ਬੱਚਾ ਅਜੇ ਵੀ ਗਹਿਰੀ ਨੀਂਦ ਵਿੱਚ ਸੁੱਤਾ ਪਿਆ ਸੀ। ਮਾਂ ਨੇ ਆ ਕੇ ਪਿਆਰ ਨਾਲ, ਫਿਰ ਥੋੜ੍ਹੀ ਜਿੱਦ ਨਾਲ ਉਸ ਨੂੰ ਜਗਾਇਆ। ਉਸ ਦਾ ਉੱਠਣ ਦਾ ਮਨ ਨਹੀਂ ਸੀ, ਪਰ ਮਾਂ ਦੀ ਗੱਲ ਕੌਣ ਟਾਲ ਸਕਦਾ ਹੈ? ਉਹ ਹੌਲੀ ਹੌਲੀ ਤਿਆਰ ਹੋਇਆ ਅਤੇ ਸਕੂਲ ਚਲਾ ਗਿਆ। ਸਕੂਲ ਦੀਆਂ ਘੰਟੀਆਂ ਲੰਮੀਆਂ ਜਿਹੀਆਂ ਜਾਪਦੀਆਂ ਸਨ। ਕਿਤਾਬਾਂ ਖੁੱਲ੍ਹੀਆਂ ਹੋਈਆਂ ਸਨ। ਅਧਿਆਪਕ ਪਾਠ ਪੜ੍ਹਾ ਰਿਹਾ ਸੀ, ਪਰ ਬੱਚੇ ਦਾ ਧਿਆਨ ਕਲਾਸ ਵਿੱਚ ਨਹੀਂ ਸੀ। ਉਹ ਚੁੱਪਚਾਪ ਖਿੜਕੀ ਤੋਂ ਬਾਹਰ ਤੱਕਦਾ ਤੇ ਮਨ ਹੀ ਮਨ ਘਰ ਬਾਰੇ ਸੋਚਦਾ ਰਿਹਾ। ਉਸ ਦੇ ਵਿਚਾਰਾਂ ਵਿੱਚ ਸਿਰਫ ਮਾਂ ਹੀ ਸੀ, ਉਸ ਦੀ ਆਵਾਜ਼, ਉਸ ਦਾ ਚਿਹਰਾ, ਉਸ ਦੀ ਮਮਤਾ। ਸੋ ਆਓ ਹੁਣ ਤੱਕ ਦੀ ਹੋਈ ਸਾਰੀ ਗੱਲਬਾਤ ਨੂੰ ਦੁਬਾਰਾ ਵਿਅਕਤ ਕਰਨ ਦੀ ਕੋਸ਼ਿਸ਼ ਕਰੀਏ ਇੱਕ ਕਾਵਿਮਈ ਤਰੀਕੇ ਦੇ ਰਾਹੀਂ। ਧੱਕੇ ਨਾਲ ਮੈਨੂੰ ਮਾਂ ਜਗਾਇਆ, ਧੱਕੇ ਨਾਲ ਮੈਨੂੰ ਮਾਂ ਜਗਾਇਆ, ਪਰ ਮੇਰਾ ਸੁਬਾਹ ਉੱਠਣ ਦਾ ਮਨ ਨਹੀਂ ਸੀ। ਧੱਕੇ ਨਾਲ ਮੈਨੂੰ ਮਾਂ ਜਗਾਇਆ, ਪਰ ਮੇਰਾ ਸੁਬਾਹ ਉੱਠਣ ਦਾ ਮਨ ਨਹੀਂ ਸੀ। ਸਾਰਾ ਦਿਨ ਚਾਹੇ ਸਕੂਲ ਵਿੱਚ ਮੈਂ ਬਿਤਾਇਆ, ਸਾਰਾ ਦਿਨ ਚਾਹੇ ਸਕੂਲ ਵਿੱਚ ਮੈਂ ਬਿਤਾਇਆ, ਪਰ ਧਿਆਨ ਉਹ ਕੇਵਲ ਛੁੱਟੀ ਦੇ ਵੱਲ ਹੀ ਸੀ। ਦੋਸਤੋ, ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਇਹ ਕੰਟੈਂਟ ਵਧੀਆ ਲੱਗਾ। ਹੌਸਲਾ ਅਫਜ਼ਾਈ ਲਈ ਲਾਈਕ, share, comment ਕਰਕੇ ਚੈਨਲ ਨੂੰ subscribe ਜ਼ਰੂਰ ਕਰ ਦੇਣਾ। ਜਲਦ ਮਿਲਦੇ ਹਾਂ ਇੱਕ ਨਵੇਂ ਕੰਟੈਂਟ ਦੇ ਨਾਲ। ਧੰਨਵਾਦ।